ਤੇ ਪਰ ਇਹ ਛੇੜਖਾਨੀਆਂ ਕਰਨੋਂ ਹਟਦੇ ਨਹੀਂ। ਮੈਂ ਕਦੇ ਕਿਸੇ ਨੂੰ ਗਲਤ ਨਹੀਂ ਬੋਲਿਆ ਗਾ ਤੇ ਨਾ ਹੀ ਮੈਂ ਸੋਚਦੀ ਹਾਂ ਵੀ ਕਿਸੇ ਨੂੰ ਨਾ ਗਲਤ ਬੋਲਾਂ, ਕਿਉਂਕਿ ਜਦੋਂ ਮੈਨੂੰ ਬੋਲਦੇ ਮੈਨੂੰ ਹਰਟ ਹੁੰਦਾ, ਮੈਂ ਬੋਲੂੰਗੀ ਤਾਂ ਉਹ ਵੀ ਤੇ, ਬਟ ਆਪਾਂ ਨਹੀਂ ਬੋਲਦੇ ਕਿਸੇ ਨੂੰ।
ਹੂੰ। ਜੀ। ਜੀ।
ਹਾਂਜੀ।
ਤੇ ਮੈਮ, ਜਦੋਂ ਤੁਸੀਂ ਮਤਲਬ ਵੀਡੀਓਜ਼ ਪਾਉਂਦੇ ਹੋ, ਲੋਕ ਤੁਹਾਨੂੰ ਚੰਗਾ ਮੰਦਾ ਬੋਲਦੇ ਨੇ ਜਾਂ ਤੁਹਾਡੇ ਮਤਲਬ ਕਿ ਅਕਾਊਂਟ ਦੇ ਨਾਲ ਛੇੜਖਾਨੀ ਕਰਦੇ ਨੇ, ਤੁਹਾਡੇ ਹਸਬੈਂਡ ਦਾ ਫੁੱਲ ਸਪੋਰਟ ਹੈ? ਕਹਿੰਦੇ ਤਾਂ ਨਹੀਂ ਉਹ ਕਿ ਛੱਡ ਪਰਾਂ, ਕੰਮ ਰਿਲੇਟਿਡ ਵੀਡੀਓ ਆ, ਫਿਰ ਜਾ ਕੇ ਮਤਲਬ ਲੋਕ ਇੰਨਾ ਗਲਤ ਬੋਲਦੇ ਪਏ ਨੇ?
ਨਹੀਂ ਜੀ, ਮੇਰੇ ਹਸਬੈਂਡ ਬਹੁਤ ਸਪੋਰਟਿਵ ਹੈ। ਮੀਨ ਕਿ ਮੇਰਾ ਸਹੁਰਾ ਪਰਿਵਾਰ ਸਾਰੇ ਮੇਰੀ ਬਹੁਤ ਸਪੋਰਟ ਕਰਦੇ ਆ। ਮੇਰੀਆਂ ਨਨਾਨਾ ਅਤੇ ਮੇਰੀ ਮੰਮੀ, ਸੱਸ ਮੇਰੀ, ਸਹੁਰਾ ਸਾਹਿਬ ਨਹੀਂ ਹੈਗੇ, ਉਹਨਾਂ ਦੀ ਡੈਥ ਹੋ ਗਈ ਆ। ਅਤੇ ਬਾਕੀ ਮੇਰੇ ਮੰਮੀ ਪਾਪਾ, ਹਾਂ ਕੁਛ ਹੋਰ ਲੋਕ ਹੈਗੇ ਆ ਜਿਹੜੇ ਮੇਰੇ ਮੰਮੀ ਪੇਕੇ ਪਰਿਵਾਰ ਜਾ ਕੇ ਮੇਰੇ 'ਤੇ ਕਹਿੰਦੇ ਆ ਵੀ ਇਹ ਤੁਹਾਡੀ ਕੁੜੀ ਵੀਡੀਓ ਬਣਾਉਂਦੀ ਆ ਜਾਂ, ਅਤੇ ਬਾਕੀ ਮੈਂ ਕੁਛ ਗਲਤ ਵੀਡੀਓ ਤਾਂ ਨਹੀਂ ਬਣਾਉਂਦੇ। ਤੁਸੀਂ ਸਾਰੇ ਲੋਕਾਂ ਨੇ ਮੇਰੀਆਂ ਵੀਡੀਓ ਦੇਖੀਆਂ ਹੀ ਆ ਨਾ।
ਉਹ ਚਾਅ ਵਾਲਾ ਕਹਿਣਾ ਹੁੰਦਾ ਜਾਂ ਫਿਰ ਮਤਲਬ ਕਿ ਟੌਂਟ ਵਾਲਾ?
ਨਹੀਂ ਨਹੀਂ, ਉਹ ਵੀ ਅਗਲੇ ਨੂੰ ਟੋਚ ਕਰਨਾ ਹੁੰਦਾ ਵੀ ਇਹ ਕੀ ਹੈ ਨਾ ਵੀਡੀਓ ਪਾਉਂਦੀ ਆ, ਨਹੀਂ ਪਾਉਣੀਆਂ ਚਾਹੀਦੀਆਂ, ਸਹੀ ਨਹੀਂ ਆ।
ਹੂੰ।
ਅਤੇ ਬਾਕੀ ਆਪਾਂ ਤਾਂ ਵਧੀਆ ਵੀਡੀਓ ਪਾਉਂਦੇ ਹਾਂ, ਆਪਾਂ ਤਾਂ ਕੁਛ ਉੱਦਾਂ ਦਾ ਕਰਿਆ ਹੀ ਨਹੀਂ ਕੁਛ ਵੀ ਹੈ ਨਾ।
ਬਿਲਕੁਲ।
ਮੈਂ ਸੋਚ ਰੱਖ ਕੇ, ਮੇਰੇ ਹਸਬੈਂਡ ਪੜ੍ਹਦੇ ਹੁੰਦੇ ਮੇਰੇ ਕਮੈਂਟ, ਉਹੀ ਮੈਨੂੰ ਦੱਸ ਦਿੰਦੇ ਆ ਵੀ ਤੂੰ ਇਸ ਚੀਜ਼ 'ਤੇ ਰਿਪਲਾਈ ਦੇ, ਬੋਲ, ਵੀਡੀਓ ਬਣਾ।
ਹੂੰ।
ਅਤੇ ਉਹਨਾਂ ਦੇ ਕਹਿਣ 'ਤੇ ਹੀ ਮੈਂ ਕਈ ਸਾਰੀਆਂ ਵੀਡੀਓਜ਼ ਕੀਤੇ ਹੋਏ ਕਮੈਂਟਾਂ ਦਾ ਰਿਪਲਾਈ ਕਰਦੀ ਹਾਂ, ਨਹੀਂ ਤਾਂ ਮੈਂ ਨਹੀਂ ਕਰਦੀ ਵੀ।
ਹੂੰ।
ਉਹ।
ਅੱਜ ਵੀ ਮਿਹਨਤ ਕਰਦੇ ਹੋ, ਅੱਜ ਵੀ ਦਿਹਾੜੀਆਂ ਲਾਉਂਦੇ ਹੋ?
ਹਾਂਜੀ, ਮਿਹਨਤ ਕਰਦੇ ਹਾਂ ਆਪਾਂ।
ਹੂੰ।
ਮੈਂ ਕੱਪੜੇ ਸਿਲਾਈ ਕਰਦੀ ਹਾਂ ਘਰੇ ਅਤੇ ਫਿਰ ਮੈਂ ਕੋਈ ਕੰਮ ਕਹਿ ਦੇ, ਦਿਹਾੜੀ ਕਹਿ ਦੇ, ਕਿ ਹੁਣ ਦੀਵਾਲੀ ਚੱਲਣ ਵਾਲੀ ਹੈ ਨਾ, ਦੁਸਹਿਰਾ, ਅਤੇ ਸਫਾਈਆਂ ਕਰਨ ਲਈ ਕਹਿੰਦੇ ਆ, ਆਪਾਂ ਚਲੇ ਜਾਈਦਾ।
ਹੂੰ। ਹੂੰ। ਜੀ।
ਸ਼ਰਮ ਨਹੀਂ ਕਰਦੇ ਆਪਾਂ ਕੰਮ ਦੀ, ਚਾਹੀਦਾ।
ਲੱਖ ਦੇ ਕਰੀਬ ਤੁਹਾਡੇ ਫੋਲੋਅਰਸ ਨੇ। ਜਦੋਂ ਤੁਹਾਡਾ ਕੋਈ ਫੈਨ ਮਿਲ ਜਾਂਦਾ, ਤੁਹਾਨੂੰ ਦੇਖਦਾ ਹੈ ਕਿ ਹਾਂ ਵੀ ਇਹ ਘਰਾਂ ਦੇ ਵਿੱਚ ਕੰਮ ਕਰਦੇ ਆ ਜਾਂ ਦਿਹਾੜੀਆਂ ਕਰਦੇ ਪਏ ਆ, ਤੇ ਉਸ ਵੇਲੇ ਤੁਹਾਨੂੰ ਇੱਦਾਂ ਨਹੀਂ ਹੁੰਦਾ ਕਿ ਯਾਰ ਇੰਨੇ ਲੋਕ ਮੇਰੇ ਨਾਲ ਜੁੜੇ ਹੋਏ ਨੇ, ਹੈ ਨਾ, ਤੇ ਹੁਣ ਮੈਨੂੰ ਮਤਲਬ ਕਿ ਉਹ ਕਹਿ ਕੇ ਗਏ ਨੇ ਕਿ ਹਾਂ ਵੀ ਤੁਸੀਂ ਇੱਥੇ ਕੰਮ ਕਰਦੇ ਹੋ?
ਮੈਮ, ਕੰਮ ਤਾਂ ਫਿਰ ਕਿਸੇ ਨੇ ਆਪਾਂ ਨੂੰ ਦੇ ਥੋੜ੍ਹੀ ਜਾਣਾ ਹੈ ਨਾ।
ਹੂੰ, ਸ਼ਰਮ ਤਾਂ ਨਹੀਂ ਮਹਿਸੂਸ ਹੁੰਦੀ ਉਸ ਵੇਲੇ ਜਦੋਂ ਕੋਈ ਤੁਹਾਨੂੰ ਮਿਲਦਾ?
ਨਹੀਂ, ਮੈਂ ਸ਼ਰਮ ਮਹਿਸੂਸ ਨਹੀਂ ਕਰਦੀ ਗੀ। ਮੈਂ ਆਪਦੇ ਵੀ ਏਰੀਏ 'ਚ, ਸਾਡੇ ਉੱਧਰ ਖੇਤਾਂ 'ਚ ਘਰ ਆ, ਮੈਂ ਝੋਨਾ ਵੀ ਲਾਉਂਦੀ ਹਾਂ ਅਤੇ ਵੀ ਮਤਲਬ ਕਿ ਮੈਂ ਨਹੀਂ ਸ਼ਰਮ ਕਰਦੀ।
ਹੂੰ। ਹੂੰ।
ਕੰਮ ਦੀ ਕੋਈ ਸ਼ਰਮ ਨਹੀਂ ਹੁੰਦੀ ਗੀ, ਹੈ ਨਾ। ਚੋਰੀ ਯਾਰੀ ਦਾ ਮਿਹਣਾ ਹੁੰਦਾ, ਕੰਮ ਦਾ ਕੋਈ ਮਿਹਣਾ ਨਹੀਂ ਹੈ।
ਹੂੰ।
ਕੰਮ ਕਰਨਾ ਚਾਹੀਦਾ, ਆਪਦੀ ਮਿਹਨਤ ਕਰਨੀ ਚਾਹੀਦੀ ਹੈ ਅਤੇ ਮੈਂ ਕਰਦੀ ਵੀ ਹਾਂ। ਮੈਂ ਤਾਂ ਹੁਣ ਵੀ ਕਹਿੰਦੀ ਹੁੰਦੀ ਹਾਂ ਵੀ ਜੋ ਵੀ ਕਰੂੰਗੀ ਮੈਂ ਆਪਦੀ ਮਿਹਨਤ ਨਾਲ ਕਰੂੰਗੀ।